ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਅਹਿਮ ਤੇ ਕ੍ਰਿਟੀਕਲ, ਜਿਹੜਾ ਕਿ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਲੱਖ ਦੇ, ਪੰਜਾਹ ਪੰਜਾਹ ਲੱਖ ਦੇ ਘੋੜਿਆਂ ਵਾਲੇ ਇਸਤੇਮਾਲ ਕਰਦੇ ਆ ਭਾਈ, ਉਹ ਆਪਾਂ ਅੱਜ ਤੁਹਾਡੇ ਨਾਲ ਮੱਝਾਂ ਗਾਵਾਂ ਤੇ ਚੂਰਨ ਬਣਾਉਣ ਵਾਸਤੇ, ਲਿਕੁਇਡ ਬਣਾਉਣ ਵਾਸਤੇ ਰੂਬਰੂ ਹੋਏ ਆ। ਜਿਹੜੇ ਵੀਰ ਘੋੜੇ ਰੱਖਦੇ ਆ ਨਾ, ਉਹਨਾਂ ਨੂੰ ਤਾਂ ਇਸ ਦੀ ਕੀਮਤ ਬਾਰੇ ਪਤਾ ਹੈ ਵੀ ਇਹ ਕੀ ਚੀਜ਼ ਆ ਔਰ ਕੀ ਕੰਮ ਕਰਦੀ ਆ। ਇੱਕ ਭਾਈ ਹਜ਼ਾਰ ਰੁਪਏ ਦੀ ਦਵਾਈ ਨਹੀਂ ਕੰਮ ਕਰਦੀ ਤੇ ਇੱਕ ਕੌੜ ਤੁੰਮਾ ਕੱਟ ਕੇ ਪਾਇਆ ਵਾ ਨਾ ਬੱਲ ਦੇ ਨਾਲੋਂ ਜੰਗਲੀ ਜੜੀ ਬੂਟੀ ਦਿੱਤੀ ਵੀ ਬਿਲਕੁਲ ਉਹਨਾਂ ਹਜ਼ਾਰ ਰੁਪਏ ਜਿੰਨਾ ਕੰਮ ਕਰਦੀ ਆ ਭਾਈ, ਜੇ ਇਹਦਾ ਸਹੀ ਇਸਤੇਮਾਲ ਹੋਵੇ, ਸਹੀ ਇਹਦਾ ਫਾਰਮੂਲਾ ਹੋਵੇ। ਇਹ ਆਪਾਂ ਫਾਰਮੂਲਾ ਕਰਨ ਵਾਸਤੇ ਆਪਾਂ ਨੂੰ ਕੀ ਕੀ ਚੀਜ਼ਾਂ ਲੈਣੀਆਂ ਪਈਆਂ। ਪਹਿਲਾਂ ਆਪਾਂ ਲੈਣੇ ਆਗੇ ਦਸ ਕਿਲੋ ਤੁੰਮੇ, ਫਿਰ ਆਪਾਂ ਲੈਣਾ ਇੱਕ ਕਿਲੋ ਨੂਣ, ਫਿਰ ਆਪਾਂ ਇੱਕ ਕਿਲੋ ਲੈਣੀ ਆ ਮੋਟੀ ਸੌਂਫ ਬਿਨਾਂ ਰੰਗ ਤੋਂ, ਫਿਰ ਆਪਾਂ ਇੱਕ ਕਿਲੋ ਲੈਣੀ ਆ ਜਮੈਣ। ਇਹ ਆਪਾਂ ਇੱਕ ਸਸਤੇ ਤਰੀਕੇ, ਟਿਕਾਊ ਤਰੀਕੇ ਦੇ ਉੱਤੇ ਆਪਾਂ ਤੁਹਾਨੂੰ ਜਾ ਰਹੇ ਹਾਂ। ਅਗਰ ਜੇ ਇਹਦੇ ਵਿੱਚ ਤੁਸੀਂ ਸਮਾਨ ਪੰਸਾਰੀ ਦੇ ਉੱਤੋਂ ਲਿਆ ਕੇ ਪਾਉਣਾ ਹੈ, ਚੂਰਨ ਇਦੋਂ ਵੀ ਵਧੀਆ ਬਣਾਉਣਾ ਹੈਗਾ, ਫਿਰ ਇਹਦੇ ਵਿੱਚ ਭਾਈ ਤਿੰਨ ਚਾਰ ਚੀਜ਼ਾਂ, ਹੜ, ਬਹੇੜੇ, ਔਲੇ, ਬਹੁਤ ਚੀਜ਼ਾਂ ਉਹਦੇ ਵਿੱਚ ਕਮ ਸੇ ਕਮ ਦਸ ਬਾਰਾਂ ਚੀਜ਼ਾਂ ਪੈ ਜਾਂਦੀਆਂ। ਉਹ ਤੁਸੀਂ ਫਿਰ ਉਹ ਕੋਸਟਲੀ ਪੈ ਜਾਂਦਾ। ਮੈਂ ਤੁਹਾਨੂੰ ਮੱਝਾਂ ਗਾਵਾਂ ਵੀਰਾਂ ਵਾਸਤੇ ਇਹੀ ਦੱਸਦਾ ਵੀ ਤੁਸੀਂ ਕੁਛ ਨਾ ਕਰੋ, ਦਸ ਕਿਲੋ ਤੁੰਮੇ ਲੈ ਲਓ, ਉਹਨੂੰ ਧੋ ਲਓ, ਉਹਨੂੰ ਕੱਟ ਲਓ। ਇਹ ਆਪਾਂ ਇੱਕ ਤਰੀਕੇ ਦਾ ਖਿਆਲ ਕੀ ਕਰਨਾ ਹੈਗਾ, ਜਾਂ ਇਹ ਬਰਤਨ ਲੈਣਾ ਹੈਗਾ ਆਪਾਂ ਪਲਾਸਟਿਕ ਦਾ ਲੈ ਲਓ, ਆਪਣੇ ਘਰੇ ਕੈਨੀ ਪਈ ਹੁੰਦੀ ਆ। ਜੇ ਤੌੜੇ 'ਚ ਪਾਉਂਦੇ ਆ ਤਾਂ ਇਹ ਇਹਦਾ ਰਸਾ ਸਾਰਾ ਥੱਲੇ ਹੋ ਜਾਂਦਾ, ਨਿਕਲ ਜਾਂਦਾ। ਸਿਲਵਰ ਦਾ ਭਾਂਡਾ ਇਸਤੇਮਾਲ ਨਹੀਂ ਕਰਨਾ, ਲੋਹੇ ਦਾ ਭਾਂਡਾ ਤੁਸੀਂ ਇਸਤੇਮਾਲ ਇਹਦੇ ਵਾਸਤੇ ਕਰ ਸਕਦੇ ਹੋ। ਫਿਰ ਕੀ ਕਰਨਾ, ਆਪਾਂ ਦਸ ਕਿਲੋ ਤੁੰਮਿਆਂ ਨੂੰ ਵੱਢਿਆ, ਵੱਢ ਕੇ ਬਰਤਨ ਦੇ ਵਿੱਚ ਆਪਾਂ ਪਾਤਾ। ਇੱਕ ਕਿਲੋ ਇਹਦੇ ਵਿੱਚ ਨੂਣ ਪਾ ਦਿਓ, ਕਿਲੋ ਇਹਦੇ ਜਮੈਣ ਪਾ ਦਿਓ, ਕਿਲੋ ਇਹਦੇ ਸੌਂਫ ਪਾ ਦਿਓ। ਇਹਨੂੰ ਭਾਈ ਪੰਦਰਾਂ ਦਿਨ ਪੂਰਾ ਵੀਹ ਦਿਨ ਇਹਨੂੰ ਪਿਆ ਰਹਿਣ ਦਿਓ। ਫਿਰ ਕੀ ਕਰੂਗਾ ਇਹ, ਇੱਕ ਮਹੀਨੇ ਦੇ ਵਿੱਚੋਂ ਇਹ ਪਾਣੀ ਛੱਡ ਜੂਗਾ। ਜਦੋਂ ਇਹ ਪਾਣੀ ਛੱਡ ਜੂਗਾ, ਉਹ ਪਾਣੀ ਨੂੰ ਕੀ ਕਰਨਾ, ਪੁਣ ਕੇ ਭਾਈ ਬੋਤਲਾਂ 'ਚ ਪਾ ਕੇ ਤੁਸੀਂ ਘਰੇ ਰੱਖ ਲਓ। ਪਸ਼ੂ ਨੂੰ ਜਿੰਨਾ ਮਰਜ਼ੀ ਫਰੇਮਾ ਆਇਆ ਵਾ, ਪਸ਼ੂ ਨੂੰ ਜਿੰਨੀ ਮਰਜ਼ੀ ਕਬਜ਼ ਹੋਈ ਵੀ ਆ, ਫਰੇਮਾ ਆਇਆ ਵਾ ਪਸ਼ੂ ਨੂੰ, ਪਸ਼ੂ ਔਖਾ ਸਾਹ ਲੈਂਦਾ ਹੈ, ਅਗਾਲੀ ਦੇ ਵਿੱਚੋਂ ਉਹਦਿਓਂ ਬਦਬੂ ਆਉਂਦੀ ਆ, ਜਾਂ ਅਣਪਚਿਆ। ਕਈ ਵਾਰੀ ਕੀ ਹੁੰਦਾ ਹੈਗਾ, ਜਿਵੇਂ ਬੱਕਰੀ ਤੁੱਕੇ ਸਿੱਟ ਦਿੰਦੀ ਆ ਨਾ ਬਾਹਰ ਕੱਢ ਕੱਢ ਕੇ, ਪਸ਼ੂ ਗਾਲੀ ਕਰਦਾ ਕਰਦਾ ਮੂਹਰੇ ਉਹਦੇ ਢੇਰ ਲੱਗ ਜਾਂਦਾ ਹੈਗਾ ਤੂੜੀ ਦਾ, ਅਣਪਚੇ ਦਾ।
ਇਹ ਨਿਸ਼ਾਨੀਆਂ ਹੈਗੀਆਂ ਇਹਦੀਆਂ। ਫਿਰ ਕਈ ਕੀ ਕਰਦਾ ਹੈਗਾ, ਜਿਵੇਂ ਗੋਹੇ ਦੇ ਵਿੱਚ ਅਣਪਚਿਆ ਕੱਢਣ ਲੱਗ ਜਾਂਦਾ, ਉਹਦਾ ਕੀ ਕਾਰਨ ਆ? ਉਹਦੇ ਮਿਹਦੇ ਦੇ ਵਿੱਚ ਡਿਫੈਕਟ ਹੋਣ ਕਰਕੇ ਉਹਦਾ ਮਿਹਦਾ ਪੂਰਾ ਮਸ਼ੀਨਰੀ ਕੰਮ ਨਹੀਂ ਕਰਦੀ, ਉਹ ਅਣਪਚਿਆ ਕੱਢੀ ਜਾਂਦਾ ਹੈ। ਅਣਪਚਿਆ ਕੱਢੀ ਜਾਂਦਾ, ਪਸ਼ੂ ਦੁੱਧ ਵੀ ਘੱਟ ਦੇਊਗਾ, ਪਸ਼ੂ ਦਾ ਖੂਨ ਵੀ ਘਟੂਗਾ, ਪਸ਼ੂ ਲਿੱਸਾ ਵੀ ਹੋਊਗਾ ਉਹਦੇ ਦੇ ਨਾਲ। ਉਹਦੇ ਨਾਲ ਕੀ ਆ, ਨਿਸ਼ਾਨੀਆਂ ਤੋਂ ਜਦੋਂ ਆਪਾਂ ਇਹ ਨਿਸ਼ਾਨੀਆਂ ਹੈਗੀਆਂ, ਇੱਕ ਆਪਣੇ ਕੋਲੇ ਤੁੰਮੇ ਹੁਣ ਇਸ ਟਾਈਮ ਸਾਉਣ ਭਾਦੋਂ ਦੇ ਜਦੋਂ ਮੀਂਹ ਸ਼ੁਰੂ ਹੋ ਜਾਣਗੇ, ਫਿਰ ਇਹ ਚੀਜ਼ ਲੋਪ ਹੋ ਜੂਗੀ, ਇੱਕ ਸਾਲ ਵਾਸਤੇ ਲੋਪ ਹੋ ਜਾਂਦੀ ਆ। ਦੁਬਾਰੇ ਨਵੇਂ ਸਾਉਣ ਭਾਦੋਂ ਦੇ ਵਿੱਚ ਤੋਂ ਪਹਿਲਾਂ ਇਹ ਆਊਗੀ। ਹੁਣ ਇਹ ਬੱਲਾਂ ਭਰੀਆਂ ਪਈਆਂ, ਭਾਵੇਂ ਜਿੰਨੀਆਂ ਮਰਜ਼ੀ ਤੁਸੀਂ ਬੋਰੀਆਂ ਭਰ ਲਓ, ਭਰ ਕੇ ਤੁਸੀਂ ਘਰੇ ਰੱਖ ਲਓ ਤੇ ਬਿਲਕੁਲ ਇਹ ਚੂਰਨ ਇਹੋ ਜਿਹਾ ਬਣੂਗਾ, ਜਿਹੜਾ ਤੁਸੀਂ ਬੋਤਲਾਂ ਭਰ ਲਈਆਂ ਉੱਤੋਂ ਪਾਣੀ 'ਚ, ਜਿਹੜਾ ਬਾਕੀ ਚੂਰਨ ਰਹਿ ਜਾਊਗਾ ਉਹਨੂੰ ਪੀਪੀ ਦੇ ਵਿੱਚ ਉਵੇਂ ਪਿਆ ਰਹਿਣ ਦਿਓ, ਹੌਲੀ ਹੌਲੀ ਗਲ ਗਲ ਕੇ ਗਲ ਗਲ ਕੇ ਬਿਲਕੁਲ ਇਹ ਸਹੀ ਹੋ ਜਾਊਗਾ। ਅਗਰ ਪਸ਼ੂ ਤੁਹਾਡਾ ਗਾਲਾ ਘੱਟ ਕਰਦਾ ਹੈ, ਜਿਹੜਾ ਚੂਰਨ ਹੋ ਜੂ ਸੁੱਕ ਜੂ ਉਹ, ਇਹਨੂੰ ਭਾਵੇਂ ਤੁਸੀਂ ਵੀਹ ਸਾਲ ਰੱਖ ਲਓ ਤਾਂ ਵੀ ਚੂਰਨ ਇਹ ਖਰਾਬ ਨਹੀਂ ਹੁੰਦਾਗਾ। ਫਿਰ ਆਪਾਂ ਕੀ ਕਰਨਾ ਹੈਗਾ, ਜਦੋਂ ਇਹਨੂੰ ਆਪਾਂ ਘਰੇ ਰੱਖ ਲੈਣਾ, ਜਿਹੜਾ ਪਸ਼ੂ ਗਾਲਾ ਘੱਟ ਕਰਦਾ ਹੈਗਾ ਜਾਂ ਦੁੱਧ ਦੀ ਮਾਤਰਾ ਘਟੀ ਜਾਂਦੀ ਹੈਗੀ ਜਾਂ ਨੀਰਾ ਨਹੀਂ ਖਾਂਦਾ, ਦਾਣਾ ਘੱਟ ਖਾਂਦਾ ਹੈਗਾ, ਫਿਰ ਇਹਨੂੰ ਆਪਾਂ ਕੀ ਕਰਨਾ, ਉਹ ਚੂਰਨ ਦੀ ਇੱਕ ਮੁੱਠੀ ਉਹਦੇ ਵਿੱਚੋਂ ਕੱਢੀ, ਬੱਠਲ ਦੇ ਵਿੱਚ ਪਾਇਆ, ਤਾਂ ਫਿਰ ਉਹਨੂੰ ਮੂਹਰੇ ਧਰਤਾ ਤੇ ਉਹ ਇੱਕ ਪਿੰਨੀ ਤੁਸੀਂ ਉਹਨੂੰ ਚਾਰਤੀ। ਹਾਜ਼ਮਾ ਅਗਰ ਭਾਈ ਮਿਹਦਾ ਹੀ ਕਮਜ਼ੋਰ ਆ ਪਸ਼ੂ ਦਾ, ਉਹ ਆਪਣਾ ਪਸ਼ੂ ਦੁੱਧ ਮਿਹਦੇ ਵਾਸਤੇ ਤਾਂ ਬਹੁਤ ਵਧੀਆ ਇਹ ਚੂਰਨ ਆ ਭਾਈ। ਇਹ ਮੇਰੀ ਵੀਡੀਓ ਬਣਾ ਬਣਾਈ ਹੈ ਜਿਹੜੀ, ਵੇਖ ਕੇ ਭਾਈ ਜ਼ਰੂਰ ਮੇਰੀਆਂ ਗੱਲਾਂ ਤੇ ਅਮਲ ਕਰਕੇ ਤੁਸੀਂ ਇਹ ਚੂਰਨ ਬਣਾਓ ਘਰੇ। ਇਹਦੇ ਵਿੱਚ ਕੁਛ ਨਹੀਂ ਲੱਗਦਾਗਾ, ਦੋ ਚੀਜ਼ਾਂ ਹੀ ਤੁਹਾਨੂੰ ਲਿਆਉਣੀਆਂ ਪੈਣਗੀਆਂ, ਸੌਂਫ ਤੇ ਜਮੈਣ। ਅਗਰ ਜੇ ਤੁਸੀਂ ਮੇਰੇ ਮੁਤਾਬਕ ਬਣਾਉਣਾ, ਜੇ ਤੁਸੀਂ ਮਤਲਬ ਹੋਰ ਹਾਈ ਲੈਵਲ 'ਚ ਜਾਣਾ ਹੈ ਔਰ ਚੰਗੀ ਕੁਆਲਿਟੀ 'ਚ ਜਾਣਾ ਹੈ, ਖਰਚਾ ਕਰਨਾ ਹੈ, ਤਾਂ ਫਿਰ ਔਲੇ ਹੜ ਬਹੇੜੇ ਤੁਸੀਂ ਪੰਸਾਰੀ ਨੂੰ ਕਹਿ ਦਿਓ ਵੀ ਦਸ ਕਿਲੋ ਅਸੀਂ ਤੁੰਮੇ ਲਿਆਂਦੇ ਆ ਭਾਈ, ਤੇ ਦਸ ਕਿੱਲਿਆਂ ਦਾ ਦਸ ਕਿਲੋ ਦਾ ਸਾਨੂੰ ਸਮਾਨ ਦੇ ਦੇ, ਉਹ ਤੁਹਾਨੂੰ ਸਮਾਨ ਦੇ ਦੂ, ਇਹਦੇ ਵਿੱਚੇ ਸਿੱਟ ਦਿਓ। ਜਦੋਂ ਤਿਆਰ ਹੋ ਜਾਊਗਾ ਇਹ। ਤੇ ਭਾਈ ਆਪਣੇ ਮਾਲ ਪਸ਼ੂ ਵਾਲਿਆਂ ਵਾਸਤੇ ਬਹੁਤ ਜ਼ਰੂਰੀ ਇਹ ਵੀਡੀਓ ਆ ਗਈ। ਹਬਰ ਫਰੇਮਾ ਹੋ ਜਾਂਦਾ ਹੈ ਕਿਸੇ ਪਸ਼ੂ ਨੂੰ, ਜੇ ਪਸ਼ੂ ਦਾ ਜਿੰਨਾ ਮਰਜ਼ੀ ਬੰਨ ਪਿਆ ਵਾ, ਤੁਹਾਡੇ ਘਰੇ ਦੋ ਬੋਤਲਾਂ ਲਿਕੁਇਡ ਦੀਆਂ ਪਈਆਂ ਹੈਗੀਆਂ, ਤੁਸੀਂ ਇਹਨੂੰ ਦੇ ਦਿਓ, ਇੱਕ ਅਧੀਆ ਭਰ ਕੇ ਅੰਦਰ ਠੋਕੋ ਉਹਦੇ, ਬਿਲਕੁਲ ਓਕੇ ਹੋ ਜਾਊਗਾ। ਆ ਸਾਡੇ ਗੁਆਂਢੀਆਂ ਕੋਲੇ ਗਾਂ ਸੀਗੀ ਤੇ ਡਾਕਟਰ ਕਹਿੰਦਾ ਵੀ ਇਹ ਤਾਂ ਗਾਂ ਮਰੂਗੀ, ਬੰਦਾ ਸੱਠ ਹਜ਼ਾਰ ਦੀ ਗਾਂ ਲਿਆਇਆ ਸੀ। ਉਹ ਬਾਬਾ ਮੇਰੇ ਕੋਲੇ ਆ ਗਿਆ ਤੇ ਮੈਂ ਇਹਨੂੰ ਕਿਹਾ ਵੀ ਦੱਸ ਕਿਵੇਂ ਆਗਾ? ਕਹਿੰਦਾ ਵੀ ਰਾਤ ਨੂੰ ਉਹ ਅੱਠ ਵਜੇ ਆਇਆ। ਮੈਂ ਕਿਹਾ ਜੀ ਕੋਈ ਨਹੀਂ, ਮੈਂ ਚੱਲ ਵੜਦਾ। ਮੈਂ ਵਗ ਗਿਆ, ਮੇਰੇ ਕੋਲੇ ਸਮਾਨ ਪਿਆ ਸੀ, ਇਹ ਦੋ ਅਧੀਏ ਪਏ ਸੀ, ਮੈਂ ਜਾ ਕੇ ਇੱਕ ਅਧੀਆ ਦੇਤਾ। ਉਹਦੇ ਵਿੱਚੋਂ ਸੁੱਕੇ ਲੇਡੇ ਉਹਨੇ ਦੋ ਲੇਡੇ ਕੱਢੇ, ਤੜਕੇ ਉਹਨੇ ਪਸ਼ੂ ਨੇ ਦੋ ਲੇਡੇ ਕੱਢੇ ਨਾ ਜਦੋਂ ਗਾਂ ਨੇ, ਮੈਂ ਆਖਿਆ ਬਾਬਾ ਜੀ ਹੁਣ ਨਹੀਂ ਇਹ ਗਾਂ ਓਕੇ ਹੋ ਜੂਗੀ। ਦੂਜੇ ਦਿਨ ਇੱਕ ਦਿਨ ਅਧੀਆ ਦੇ ਕੇ ਤਿੰਨ ਅਧੀਏ ਦਿੱਤੇ ਮੈਂ ਉਹਨੂੰ ਲਗਾਤਾਰ। ਉਹਨੇ ਦੋ ਬਾਲਟੀਆਂ ਪਾਣੀ ਪੀਤਾ, ਘਾਹ ਖਾਧਾ। ਬੰਦੇ ਨੇ ਦੁਬਾਰੇ ਸਵਾ ਕੇ ਸੱਠ ਹਜ਼ਾਰ ਦੀ ਗਾਂ, ਢੱਡਿਆਂ ਵਾਲੇ ਬਾਬੇ ਨੇ, ਕਰਤਾਰ ਸਿੰਘ ਨਾਂ ਸੀ ਉਹਦਾ, ਉਹਨੇ ਇਹ ਗਾਂ ਸੱਠ ਹਜ਼ਾਰ ਦੀ ਫੇਰ ਵੇਚੀ ਗਈ ਉਹ। ਇਹ ਜੇ ਆਪਣੇ ਘਰੇ ਸਮਾਨ ਪਿਆ ਹੋਊ, ਆਂਢੀ ਗੁਆਂਢੀ ਨੂੰ ਦੇ ਸਕਦੇ ਆ, ਕਿਸੇ ਰਿਸ਼ਤੇਦਾਰ ਨੂੰ ਦੇ ਸਕਦੇ ਆ, ਵੀਰ ਭਰਾ ਨੂੰ ਦੇ ਸਕਦੇ ਆ। ਲੱਗਣਾ ਕੀ ਆਪਣਾ ਸੌ ਦੋ ਸੌ ਦੀ ਆਈਟਮ ਆ ਤਿਆਰ ਕਰਨੀ। ਮੇਰੀ ਵੀਡੀਓ ਵੇਖ ਕੇ ਜ਼ਰੂਰ ਮੇਰੀਆਂ ਗੱਲਾਂ ਤੇ ਅਮਲ ਕਰਕੇ ਮੇਰੇ ਜਿੰਨੇ ਸਰੋਤੇ ਆ ਪਿਆਰ ਭਰੇ, ਜਿੰਨੀ ਵੀ ਆਵਾਜ਼ ਮੇਰੀ ਜਿੱਥੋਂ ਤੱਕ ਤੁਸੀਂ ਬੁਲੰਦ ਕਰਦੇ ਹੋ, ਬਹੁਤ ਹੰਗਾਰਾ ਦਿੰਦੇ ਹੋ, ਹਰੇਕ ਬਿਲਟ ਦੇ ਉੱਤੇ ਮੈਨੂੰ ਬਹੁਤ ਪਿਆਰ ਸਤਿਕਾਰ ਮਿਲਦਾ ਹੈਗਾ। ਮੇਰੇ ਸਰੋਤਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ Gurlabh Singh Bathinda ਵੱਲੋਂ ਸਤਿ ਸ੍ਰੀ ਅਕਾਲ। ਅਗਰ ਤੁਹਾਨੂੰ ਕੋਈ ਚੀਜ਼ ਸਮਝ ਨਹੀਂ ਆਈ, ਸਾਡਾ ਸਕੂਲ ਦਾ ਰੁਝੇਵਿਆਂ ਦੇ ਕਰਕੇ ਅਸੀਂ ਥੋੜ੍ਹਾ ਉਲਝੇ ਵੇ ਕਾਰਨ ਕਰਕੇ ਕਮੈਂਟਾਂ ਦੇ ਵਿੱਚ ਅਸੀਂ ਤੁਹਾਨੂੰ ਜਵਾਬ ਸਵਾਬ ਨਹੀਂ ਦਿੱਤੇ, ਤੁਸੀਂ ਵੀਡੀਓ ਥੱਲੇ ਕਮੈਂਟ ਕਰਕੇ ਤਾਂ ਜ਼ਰੂਰ ਦੱਸੋ। ਜਿਸ ਚੀਜ਼ ਦੀ ਲੋੜ ਆ ਵੀਡੀਓ ਦੀ ਜਾਂ ਕਿਸੇ ਕਿਸਮ ਦੀ ਲੋੜ ਆ ਤਾਂ ਜ਼ਰੂਰ ਦੱਸੋ। ਇੱਕ ਮੈਂ ਬੇਨਤੀ ਤੁਹਾਨੂੰ ਜ਼ਰੂਰ ਇੱਕ ਹੋਰ ਕਰੂੰਗਾ, ਛੋਟੀ ਜਿਹੀ ਲਾਈਨ ਇਹਦੇ ਵਿੱਚ ਐਡ ਕਰੂੰਗਾ। ਜਿਹੜੀ ਮੇਰੀ ਵੀਡੀਓ ਨਾਰੀਅਲ ਵਾਲੀ ਤੇ ਛੋਲਿਆਂ ਵਾਲੀ ਦੇ ਉੱਤੇ ਮੈਨੂੰ ਤੁਸੀਂ ਇੰਨਾ ਭਰਪੂਰ ਹੰਗਾਰਾ ਦਿੱਤਾ ਹੈਗਾ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਮੈਨੂੰ ਦੂਰੋਂ ਦੂਰੋਂ ਫੋਨ ਆਉਂਦੇ ਆ, ਦੂਰੋਂ ਦੂਰੋਂ ਦੱਸਦੇ ਆ, ਬਾਬਾ ਜੀ ਇਹ ਤੁਹਾਡਾ ਬਹੁਤ ਫਾਰਮੂਲਾ ਕਾਰਗਰ ਰਿਹਾ, ਮੈਨੂੰ ਇੰਨੀਆਂ ਮੁਬਾਰਕਾਂ ਮਿਲ ਰਹੀਆਂ ਇਸ ਵੀਡੀਓ ਤੇ। ਜਿਨ੍ਹਾਂ ਜਿਨ੍ਹਾਂ ਨੇ ਮੁਬਾਰਕਾਂ ਦਿੱਤੀਆਂ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਇਸ ਵੀਡੀਓ ਦੇ ਵਿੱਚ ਕਰਦਾ। ਬਹੁਤ ਬਹੁਤ ਪਰਮਾਤਮਾ ਤੁਹਾਡੀ ਉਮਰ ਲੰਮੀ ਕਰੇ।